ਤੇ ਸ਼ਹਿਰ ਦੇ ਜਿੰਨੇ ਵੀ ਕੋਈ ਕੰਮ ਰੁਕੇ ਹੋਏ ਨੇ, ਉਹਨਾਂ ਵਾਸਤੇ ਇੱਕ ਅਸੀਂ ਜਿਹੜੇ ਵੀ ਏਜੰਡਾ ਹੈ ਵੀ ਪੈਸੇ ਸਰਕਾਰ ਤੋਂ ਕਿੰਨੇ ਪੈਸੇ ਸਾਡੇ ਦ- ਦਫ਼ਤਰ ਦੇ ਵਿੱਚ ਆ ਰਹੇ ਨੇ, ਉਹਦੇ ਅਧੀਨ ਅਸੀਂ ਜਿਹੜੇ ਸ਼ਹਿਰ ਦੇ ਕੰਮ ਨੇ ਉਹ ਕਰਾਉਣ ਵਾਸਤੇ ਇੱਕ ਅਸੀਂ ਅਠਾਰਾਂ ਤਰੀਕ ਦੀ ਮੀਟਿੰਗ ਰੱਖੀ ਹੈ ਜਨਰਲ ਦੀ ਹਾਊਸ ਦੀ ਸਾਡੀ। ਉਹਦੇ ਵਿੱਚ ਅਸੀਂ ਪੂਰੇ ਉੱਨੀ ਦੇ ਉੱਨੀ ਐਮਸੀ ਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਪਦੇ ਦੋ ਦੋ ਕੰਮ ਜ਼ਰੂਰੀ ਜਿਹੜੇ ਹੋਣ ਵਾਲੇ, ਜਿੱਥੇ ਲੋਕਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ, ਵੀ ਉਹ ਕੰਮ ਆ ਕੇ ਆਪਦੇ ਅਠਾਰਾਂ ਤਰੀਕ ਨੂੰ ਨਾਲ ਲੈ ਕੇ ਉਹਦੇ ਲਿਖ ਕੇ ਲੈ ਕੇ ਆਉਣ ਆਪਣੇ ਪੇਜ ਤੇ ਵੀ ਆਹ ਮੇਰੇ ਜ਼ਰੂਰੀ ਕੰਮ ਨੇ। ਅਸੀਂ ਉੱਨੀ ਦੇ ਉੱਨੀ ਐਮਸੀ ਦੇ ਪੂਰੇ ਸ਼ਹਿਰ ਦੇ ਕੰਮ ਨੇ ਜਿਹੜੇ ਅਸੀਂ ਉਹ ਉੱਨੀ ਤਰੀਕ ਨੂੰ ਇਹਦੇ ਏਜੰਡੇ ਦੇ ਨਾਲ ਸਰਕਾਰੀ ਕੰਮ ਵੀ ਨੇ ਜੋ ਉਹ ਵੀ ਤੇ ਜਿਹੜੇ ਸ਼ਹਿਰ ਦੇ ਕੰਮ ਨੇ ਉਹ ਵੀ ਨਾਲ ਦੀ ਨਾਲ ਅਸੀਂ ਪੂਰੇ ਦੇ ਪੂਰੇ ਉਹ ਅਠਾਰਾਂ ਤਰੀਕ ਨੂੰ ਸਾਰੇ ਅਸੀਂ ਨੇਪਰੇ ਚੜ੍ਹਾ ਦੇਣੇ ਨੇ ਤੇ ਸਾਡੇ ਨਾਲ ਉੱਥੇ ਸਾਡੇ ਅਫਸਰ ਸਾਹਿਬ ਹੋਣਗੇ, ਉਹਨਾਂ ਨੂੰ ਵੀ ਕਹਾਂਗੇ ਮੌਕੇ ਤੇ ਵੀ ਸਾਡੇ ਉੱਨੀ ਦੇ ਉੱਨੀ ਵਾਰਡ ਦੇ ਪੂ ਪਹਿਲ ਦੇ ਆਧਾਰ ਤੇ ਟੈਂਡਰ ਲਾ ਕੇ ਸ਼ਹਿਰ ਦੇ ਵਿਕਾਸ ਵੱਲ ਧਿਆਨ ਦਿੱਤਾ ਜਾਵੇ।
ਹਾਂਜੀ।
ਅਸੀਂ ਅੱਜ ਇਹ ਸਵੇਰੇ ਜਨਰਲ ਦੀ ਮੀਟਿੰਗ ਜਿਹੜੀ ਅਠਾਰਾਂ ਤਰੀਕ ਦੀ ਸੀ ਕੱਢਦੀ ਹੈ। ਇਹਦਾ ਏਜੰਡਾ ਇਕੱਲੇ ਇਕੱਲੇ ਐਮਸੀ ਸਾਹਿਬਾਂ ਕੋਲੇ, ਐਮਐਲਏ ਸਾਹਿਬ ਕੋਲੇ ਤੇ ਹਰ ਇੱਕ ਸਾਡੇ ਵੱਲ ਸ਼ਹਿਰ ਦੇ ਵਿੱਚ ਇਹ ਏਜੰਡਾ ਪਹੁੰਚ ਚੁੱਕਿਆ ਜੀ। ਮੈਂ ਅਪੀਲ ਕਰਦਾ ਸਾਰੇ ਐਮਸੀ ਨੂੰ ਦੁਬਾਰਾ ਫੇਰ ਵੀ ਇਹ ਆ ਕੇ ਆਪਣੇ ਜਿਹੜੇ ਕੰਮ ਨੇ ਅਠਾਰਾਂ ਤਰੀਕ ਨੂੰ ਇਕੱਲੇ ਇਕੱਲਾ ਬੰਦਾ ਆਪਦੀ ਕੰਮ ਦੇ ਨੇਪਰੇ ਚੜਾਵੇ ਤੇ ਨਾਲ ਦੀ ਨਾਲ ਸ਼ਹਿਰ ਦੇ ਵਿਕਾਸ ਵਾਸਤੇ ਸਾਰੇ ਐਮਸੀ ਪੂਰੇ ਤੌਰ ਤੇ ਇੱਕ ਦੂਸਰੇ ਨਾਲ ਵਚਨਬੱਧ ਹੋ ਕੇ ਆਪਾਂ ਸ਼ਹਿਰ ਦੇ ਵਿਕਾਸ ਵੱਲ ਧਿਆਨ ਦਈਏ।